ਭਾਜੀ, ਮੈਂ ਆਪਣੇ ਰਿਸ਼ਤੇਦਾਰਾਂ ਨੂੰ ਜਲਾਣਾ ਆ।
ਉਹ ਅੱਗ ਨਾਲ ਨਹੀਂ ਚਲਾਣਾ, ਸੋਹਣੇ ਸੋਹਣੇ ਸੂਟਾਂ ਨਾਲ ਜਲਾਓ। ਅਸੀਂ ਸੂਟਾਂ ਦੀ ਸੇਲ ਲਾ ਦਿੱਤੀ ਹੈ।
ਭਾਜੀ, ਲੱਖ ਲੱਖ ਰੁਪਇਆ ਹੈ ਨੀਗਾ।
ਉਹ ਲੱਖਾਂ ਮੰਗੇ ਕਿੰਨੇ ਆ? ਆਹ ਦੇਖੋ, ਛੇ ਸੌ ਰੁਪਏ ਦਾ ਬਾਈ ਵਨ ਗੈਟ ਵਨ ਫ੍ਰੀ ਹੈ, ਨਾਲ ਇੱਕ ਪੈਂਟ ਸ਼ਰਟ ਫ੍ਰੀ।
ਸਰ, ਤਿੰਨ ਸੌ ਰੁਪਏ ਦਾ ਰਹਿ ਗਿਆ।
ਪਾਕਿਸਤਾਨੀ ਸੂਟ ਜਿੰਨੇ ਮਰਜ਼ੀ ਲਓ, ਆ ਸਭ ਤੁਹਾਨੂੰ ਤਿੰਨ ਸੌ ਰੁਪਏ। ਸਿਰਫ ਇੱਕ ਡਿਜ਼ਾਈਨ ਨਹੀਂ ਹੈ, ਸਾਡੇ ਕੋਲ ਬਥੇਰੇ ਡਿਜ਼ਾਈਨ ਹੈਗੇ ਆ ਐਮਬ੍ਰੋਇਡਰੀ ਵਾਲੇ। ਆ ਦੇਖੋ, ਕੱਟ ਵਰਕ ਦੀ ਸਾਰੀ ਐਮਬ੍ਰੋਇਡਰੀ ਹੈ। ਇਹ ਤੁਹਾਨੂੰ ਅੱਠ ਸੌ ਰੁਪਏ ਦੇ ਦੋ ਮਿਲਣਗੇ।
ਭਾਜੀ, ਆਹ ਸੂਟ ਚਾਰ ਸੌ ਰੁਪਏ ਚ ਮਿਲਣਾ ਆ।
ਹਾਂਜੀ, ਸਿਰਫ ਚਾਰ ਸੌ ਰੁਪਏ ਦਾ ਪਿਓਰ ਕਾਟਨ ਦਾ ਸੂਟ ਹੈ। ਆ ਦੇਖੋ ਨੈਕ ਤੇ ਆ ਸਭ ਉਹ ਸਾਰੇ ਰਿਸ਼ਤੇਦਾਰ, ਤੁਹਾਡੀ ਚਾਚੀਆਂ, ਮਾਮੀਆਂ, ਦਾਦੀਆਂ, ਸਾਰੇ ਰਿਸ਼ਤੇਦਾਰਾਂ ਨੂੰ ਆਪਾਂ ਜਲਾ ਦੇ।
ਭਾਜੀ, ਆਹ ਸਾਰੇ ਪੈਕ ਕਰ ਦੋ, ਮੇਰੇ ਰਿਸ਼ਤੇਦਾਰਾਂ ਨੇ ਜਲ ਹੀ ਜਾਣਾ ਹੀ ਦੇਖ ਕੇ।
ਪਾਰਟੀ ਵੇਅਰ ਸੂਟ ਆ ਵੀ ਅੱਠ ਸੌ ਰੁਪਏ ਦੇ ਦੋ।
ਹਾਂਜੀ ਹਾਂਜੀ
ਆ ਦੇਖੋ, ਬਨਾਰਸੀ ਦਾ ਸੂਟ ਅੱਠ ਸੌ ਰੁਪਏ ਦੇ ਦੋ ਸੂਟ ਹੈ। ਆ ਸ਼ਿਮਰ ਦਾ ਸੂਟ ਅੱਠ ਸੌ ਰੁਪਏ ਦੇ ਦੋ। ਬਰਬਰੀ ਸਿਲਕ ਦਾ ਸੂਟ ਆ ਵੀ ਅੱਠ ਸੌ ਰੁਪਏ ਦੇ ਦੋ, ਹੈਂਡ ਵਰਕ ਵਾਲਾ।
ਭਾਜੀ, ਇੱਕ ਮਿੰਟ, ਇੱਕ ਮਿੰਟ, ਆਹ ਸੂਟ ਇੰਨਾ ਵਧੀਆ ਚਾਰ ਸੌ ਰੁਪਏ ਦਾ?
ਤੇ ਨਾਲ ਅਸੀਂ ਆ ਪੈਂਟ ਸ਼ਰਟ ਵੀ ਫ੍ਰੀ ਦੇ ਦੇਣੀ ਹੈ ਤੁਹਾਨੂੰ।
ਭਾਜੀ, ਹਿੱਲ ਹੁੱਲ ਗਏ ਆ ਤੁਸੀਂ, ਕੀ ਹੋ ਗਿਆ?
ਉਹ ਅਸੀਂ ਸਾਰਿਆਂ ਨੂੰ ਆ ਫ੍ਰੀ ਵੰਡਣੀ ਹੈ ਨਾਲ ਪੈਂਟ ਸ਼ਰਟ। ਦੋ ਹਜ਼ਾਰ ਚ ਅਸੀਂ ਤੁਹਾਨੂੰ ਦੋ ਸੂਟ ਦੇ ਦੇਣੇ ਹੈ।
ਆਹ ਸੂਟ ਸਿਰਫ ਹਜ਼ਾਰ ਰੁਪਏ ਦਾ।
ਜਿਹੜੀਆਂ ਮੇਰੀਆਂ ਭੈਣਾਂ ਵੀਡੀਓ ਚੱਲਦੇ ਨੂੰ ਸ਼ੇਅਰ ਕਰਨਗੇ, ਉਹਨਾਂ ਨੂੰ ਆ ਸੂਟ ਫ੍ਰੀ।
ਸਰ, ਕਿੰਨੇ ਬੰਦਿਆਂ ਨੂੰ?
ਪਹਿਲੇ ਦਸ ਬੰਦਿਆਂ ਨੂੰ,
ਮਤਲਬ ਉਹ ਸਟੋਰ ਚੋਂ ਕੁਝ ਖਰੀਦਣ ਚਾਹੇ ਨਾ ਖਰੀਦਣ, ਵੀਡੀਓ ਸ਼ੇਅਰ ਕਰ ਦੇਣ ਬਸ।
ਭਾਵੇਂ ਨਾ ਵੀ ਖਰੀਦਣ ਤਾਂ ਵੀ ਉਹਨਾਂ ਨੂੰ ਸੂਟ ਫ੍ਰੀ, ਬਸ ਉਹਨਾਂ ਨੂੰ ਚੱਲਦੀ ਵੀਡੀਓ ਸ਼ੇਅਰ ਕਰਨੀ ਪੈਣੀ ਹੈ। ਬਸ ਸ਼ੇਅਰ ਕਰ ਦਿਓ,
ਸੋ ਦੇਖੋ ਜੀ, ਵੀਡੀਓ ਨੂੰ ਕਰ ਦਿਓ ਫਟਾਫਟ ਸ਼ੇਅਰ ਜੇ ਤੁਹਾਨੂੰ ਵੀ ਆ ਦਸ ਸੂਟ ਚਾਹੀਦੇ ਬਿਲਕੁਲ ਬਿਲਕੁਲ ਫ੍ਰੀ। ਭਾਜੀ, ਬਿਲਕੁਲ ਫ੍ਰੀ ਪਹੁੰਚਾਓਗੇ?
ਅਸੀਂ ਘਰੇ ਪਹੁੰਚਾ ਦਾਂਗੇ ਉਹਨਾਂ ਨੂੰ।
ਫਟਾਫਟ ਜੇ ਤੁਹਾਨੂੰ ਵੀ ਆ ਸੂਟ ਚਾਹੀਦਾ, ਕਮੈਂਟਾਂ 'ਚ ਆਪਣੇ ਸ਼ਹਿਰ ਦਾ ਨਾਮ ਤੇ ਆਪਣਾ ਇੱਕ ਵਾਰੀ ਪਤਾ ਜ਼ਰੂਰ ਦੱਸ ਦਿਓ ਤਾਂ ਕਿ ਆਹ ਸੂਟ ਤੁਹਾਡੇ ਘਰੇ ਪਹੁੰਚ ਸਕਣ। ਭਾਜੀ, ਇਹਦੇ ਨਾਲ ਵੀ ਪੈਂਟ ਸ਼ਰਟ ਦੇਣੀ ਆ?
ਇਹਦੇ ਨਾਲ ਵੀ ਪੈਂਟ ਸ਼ਰਟ ਦੇਣੀ ਆ। ਦੇਖੋ, ਪਿਓਰ ਮਸਲੀਨ ਦਾ ਸੂਟ, ਗਲੇ ਦੇ ਉੱਤੇ ਐਮਬ੍ਰੋਇਡਰੀ ਆ, ਵੀ ਤੁਹਾਨੂੰ ਅਸੀਂ ਦੇ ਦੇਣੇ ਦੋ ਹਜ਼ਾਰ ਦੇ ਦੋ ਸੂਟ।
ਆ ਹਜ਼ਾਰ ਰੁਪਏ ਦੇ ਵਿੱਚ ਪੂਰਾ ਸੂਟ।
ਹਾਂਜੀ ਹਾਂਜੀ।
ਭਾਜੀ, ਤੁਸੀਂ ਹਿੱਲ ਹੁੱਲ ਗਏ, ਕੀ ਹੋ ਗਿਆ ਤੁਹਾਨੂੰ?
ਉਹ ਨਹੀਂ ਨਹੀਂ, ਅਸੀਂ ਭੈਣਾਂ ਦਾ ਫਾਇਦਾ ਕਰ ਰਹੇ, ਪਰ ਸਿਰਫ ਇੱਕ ਹਫ਼ਤੇ ਲਈ ਆ ਫਾਇਦਾ, ਇੱਕ ਹਫ਼ਤੇ ਦੇ ਲਈ ਆ ਸੇਲ ਹੈ, ਇੱਕ ਨਾਲ ਇੱਕ ਫ੍ਰੀ ਵਾਲੀ, ਬਸ ਫੇਰ ਖਤਮ।
ਮਤਲਬ ਦੁਕਾਨ ਦੇ ਵਿੱਚੋਂ ਮੈਂ ਕੋਈ ਵੀ ਚੀਜ਼ ਲੈ ਲਾਂ?
ਹਾਂਜੀ, ਕੋਈ ਵੀ ਤੁਸੀਂ ਸੂਟ ਲੈ ਲਓ, ਸਭ ਦੇ ਨਾਲ ਇੱਕ ਨਾਲ ਇੱਕ ਫ੍ਰੀ ਹੈ।
ਭਾਜੀ, ਮੈਂ ਚਾਹੇ ਆਹ ਵਾਲਾ ਸੂਟ ਲੈ ਲਾਂ?
ਉਹ ਆ ਲੈ ਲਓ, ਆ ਵੀ ਤੁਹਾਨੂੰ ਅੱਠ ਸੌ ਰੁਪਏ ਦੇ ਦੋ ਮਿਲ ਜਾਣੇ ਹੈ।
ਆ ਵੀ?
ਉਹ ਆ ਵੀ ਉਹ ਆ ਵੀ ਸਾਰੇ ਆ ਮਸਲੀਨ ਦਾ ਦੁਪੱਟੇ ਵਾਲਾ ਸੂਟ ਹੈ, ਆ ਵੀ ਤੁਹਾਨੂੰ ਅਸੀਂ ਦੋ ਦੇ ਦੇਣੇ ਬਾਈ ਵਨ ਗੈਟ ਵਨ ਫ੍ਰੀ ਚ।
ਭਾਜੀ, ਆ ਵੀ? ਵਾਹ ਜੀ ਵਾਹ, ਕਿੰਨੀਆਂ ਸੋਹਣੀਆਂ ਆਫਰਾਂ ਲਾਤੀਆਂ ਭਾਜੀ, ਮੇਰੇ ਰਿਸ਼ਤੇਦਾਰ ਤਾਂ ਪੂਰੇ ਮੱਚ ਹੀ ਜਾਣੇ ਮੈਨੂੰ ਲੱਗਦਾ।
ਉਹ ਸਾਰੇ ਚਾਚੀਆਂ ਮਾਸੀਆਂ ਸਭ ਜਲਾ ਦੇਣੀਆਂ ਆਪਾਂ ਤੁਹਾਡੀਆਂ।
ਤੇ ਪੂਰੀ ਦੁਕਾਨ ਨਾ ਇੱਕ ਨਾ ਇੱਕ ਫ੍ਰੀ।
ਹਾਂਜੀ, ਨਾਲ ਆ ਪੈਂਟ ਸ਼ਰਟ ਵੀ ਦਵਾਂਗੇ ਪੰਜ ਹਜ਼ਾਰ ਦੀ ਸ਼ਾਪਿੰਗ ਦੇ ਉੱਤੇ।
ਮਤਲਬ ਪੰਜ ਹਜ਼ਾਰ ਦੇ ਸੂਟ ਲੈ ਲਾ, ਮੈਨੂੰ ਲੱਗਦਾ ਦਸ ਹਜ਼ਾਰ ਦੇ ਸੂਟ ਲੈਣੇ ਚਾਹੀਦੇ ਆ।
ਉਹ ਫਿਰ ਦੋ ਦੇ ਦਾਂਗੇ ਪੈਂਟ ਸ਼ਰਟ ਫ੍ਰੀ ਤੇ ਤਿੰਨ ਦੇ ਦਾਂਗੇ।
ਤੇ ਪੰਦਰਾਂ ਹਜ਼ਾਰ ਦੇ ਭਾਜੀ ਇਦਾਂ ਤਾਂ ਕਿੰਨਾ ਬਿੱਲ ਬਣ ਜਾਣਾ?
ਜਿੰਨਾ ਵੀ ਬਣੂਗਾ, ਹਰ ਪੰਜ ਹਜ਼ਾਰ ਦੇ ਉੱਤੇ ਇੱਕ ਪੈਂਟ ਸ਼ਰਟ ਫ੍ਰੀ।
ਠੀਕ ਹੈ ਭਾਜੀ, ਮੇਰੀਆਂ ਤਾਂ ਦੋ ਸਾਈਡ ਤੇ ਰੱਖ ਹੀ ਦੋ।
ਬਟ ਇਹਦੇ ਇਲਾਵਾ ਤੁਹਾਨੂੰ ਪਾਰਟੀ ਵੇਅਰ ਵੀ ਸੂਟ ਦਿੰਦੇ ਆ। ਜਾਓ, ਆ ਦੇਖੋ,
ਅੱਛਾ, ਹੁਣ ਮਹਿੰਗੇ ਬਸ ਸੂਟ ਆ ਗਏ ਨਾ।
ਉਹ ਮਹਿੰਗੇ, ਪੂਰੀ ਕਢਾਈ ਕੀਤੀ ਹੋਈ ਹੈ, ਬਾਜੂ ਕਢਾਈ ਕੀਤੀ, ਪਾਕਿਸਤਾਨੀ ਕਲੈਕਸ਼ਨ ਹੈ। ਸਭ ਤੁਹਾਨੂੰ ਦੋ ਹਜ਼ਾਰ ਦੇ ਦੋ ਸੂਟ ਦੇ ਦੇਣੇ ਹੈ।
ਮੈਨੂੰ ਇਹ ਦੱਸੋ, ਆਣਾ ਕਿੱਥੇ ਨੇ ਸਾਰੀਆਂ ਚੀਜ਼ਾਂ?
ਆਣਾ ਤੁਸੀਂ K C C India, Haibowal main market ਹੈ, ਸਾਡੇ ਨਾਲ ਪੀ ਐਨ ਬੀ ਬੈਂਕ ਪੈਂਦਾ, ਤੁਸੀਂ ਇੱਥੇ ਆ ਕੇ ਸਾਡੇ ਤੋਂ ਸ਼ਾਪਿੰਗ ਕਰ ਸਕਦੇ ਹੋ।
ਠੀਕ ਹੈ, ਸੋ ਦੇਖੋ ਜੀ, ਇੰਨੇ ਵਧੀਆ ਸੂਟ ਲੈਣ ਦੇ ਲਈ ਇੱਕ ਦੇ ਨਾਲ ਇੱਕ ਫ੍ਰੀ ਇਹਨਾਂ ਨੇ ਸਕੀਮ ਲਾਈ ਹੋਈ ਹੈ ਤੇ ਬਹੁਤ ਸੋਹਣੇ ਸੋਹਣੇ ਇਹਨਾਂ ਦੇ ਕੋਲ ਸੂਟ ਹੈਗੇ। ਤੁਹਾਨੂੰ ਪਤਾ ਹੀ ਤੁਸੀਂ ਕਿੱਥੇ ਆਣਾ, ਇੱਕੋ ਹੀ ਨਾਮ ਤੁਸੀਂ ਯਾਦ ਰੱਖਣਾ, K C C India, ਲੁਧਿਆਣੇ ਸ਼ਹਿਰ ਦੇ ਵਿੱਚ ਹੈਗਾ। ਐਡਰੈਸ ਤੁਹਾਨੂੰ ਦੱਸ ਦਿੱਤਾ ਤੇ ਨਾਲ ਇਹਨਾਂ ਦਾ ਇੰਸਟਾਗ੍ਰਾਮ ਪੇਜ ਵੀ ਹੈਗਾ, ਉਹਦੇ ਤੇ ਜਾ ਕੇ ਫਟਾਫਟ ਤੁਸੀਂ ਚੈੱਕ ਕਰ ਸਕਦੇ ਹੋ, ਐਡਰੈਸ, ਫੋਨ ਨੰਬਰ ਸਾਰਾ ਕੁਝ ਤੁਹਾਨੂੰ ਮਿਲ ਜਾਣਾ ਉਹਦੇ ਤੇ।